ਮੁਹਾਲੀ 'ਚ ਪ੍ਰੋਡਿਊਸਰ ਪਿੰਕੀ ਧਾਲੀਵਾਲ ਦੇ ਘਰ ਦੇ ਬਾਹਰ ਫਾਇਰਿੰਗ। ਅਣਪਛਾਤੇ ਬਾਈਕ ਸਵਾਰਾਂ ਨੇ ਕੋਠੀ ਦੇ ਬਾਹਰ ਵਰ੍ਹਾਈਆਂ ਗੋਲੀਆਂ। 7 ਤੋਂ 8 ਰਾਉਂਡ ਫਾਇਰਿੰਗ ਕਰਕੇ ਹੋਏ ਫਰਾਰ। ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਕਰਤਾਰਪੁਰ ਸਾਹਿਬ ਲਾਂਘੇ ਨੂੰ ਖੋਲ੍ਹਣ ਦੀ ਕੀਤੀ ਮੰਗ। ਕਿਹਾ ਦੋਵੇਂ ਦੇਸ਼ਾਂ ਦੇ ਵਿਚਕਾਰ ਮਾਹੌਲ ਹੋਇਆ ਸੁਖਾਵਾਂ, ਹੁਣ ਕਰਤਾਰਪੁਰ ਸਾਹਿਬ ਲਾਂਘੇ ਨੂੰ ਬੰਦ ਰੱਖਣਾ ਵਾਜਿਬ ਨਹੀਂ। ਨਵਾਂ ਸ਼ਹਿਰ ਦੇ ਪਿੰਡ ਲੰਗੋਰਿਆ ਜਾਣਗੇ ਮੁੱਖ ਮੰਤਰੀ ਮਾਨ ਅਤੇ ਕੇਜਰੀਵਾਲ। ਪਿੰਡ ਪੱਧਰ ਤੇ ਬਣੀ ਡਿਫੈਂਸ ਕਮੇਟੀ ਦੇ ਮੈਂਬਰਾਂ ਦੇ ਨਾਲ ਕਰਨਗੇ ਮੁਲਾਕਾਤ। ਚੰਡੀਗੜ੍ਹ 'ਚ ਹੋਈ BBMB ਦੀ ਟੈਕਨੀਕਲ ਕਮੇਟੀ ਦੀ ਮੀਟਿੰਗ। ਹਰਿਆਣਾ ਨੇ 10,300 ਕਿਊਸਿਕ ਪਾਣੀ ਦੀ ਕੀਤੀ ਮੰਗ, ਤਾਂ ਪੰਜਾਬ ਨੇ ਸਿਰਫ 4000 ਕਿਊਸਿਕ ਪਾਣੀ ਦੇਣ ਦੀ ਕਹੀ ਗੱਲ। ਮਜੀਠਾ ਸ਼ਰਾਬ ਕਾਂਡ ਤੋਂ ਬਾਅਦ ਵੀ ਧੜੱਲੇ ਦੇ ਨਾਲ ਚੱਲ ਰਿਹਾ ਨਾਜਾਇਜ਼ ਸ਼ਰਾਬ ਦਾ ਕਾਰੋਬਾਰ। ਮਜੀਠਾ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਫੜੀ ਦੇਸੀ ਸ਼ਰਾਬ, ਪੁਲਿਸ ਨੇ 2 ਵੱਖ-ਵੱਖ ਕੇਸ ਕੀਤੇ ਦਰਜ। ਮਜੀਠਾ ਸ਼ਰਾਬ ਕਾਂਡ ਦੇ ਵਿੱਚ ਪੀੜਤਾਂ ਨੂੰ ਕੁਲਦੀਪ ਸਿੰਘ ਧਾਲੀਵਾਲ ਨੇ ਵੰਡੇ ਚੈੱਕ। ਪੀੜਤ ਪਰਿਵਾਰਾਂ ਦੇ ਨਾਲ ਕੀਤੀ ਮੁਲਾਕਾਤ। ਸਰਕਾਰ ਨੇ 10-10 ਲੱਖ ਰੁਪਏ ਦੀ ਦਿੱਤੀ ਹੈ ਮਦਦ। ਇੰਸਪੈਕਟਰ ਰੌਣੀ ਦੀ ਜ਼ਮਾਨਤ ਪਟੀਸ਼ਨ ਤੇ ਅੱਜ ਹਾਈ ਕੋਰਟ ਦੇ ਵਿੱਚ ਹੋਵੇਗੀ ਸੁਣਵਾਈ। ਪਿਛਲੀ ਸੁਣਵਾਈ ਦੇ ਵਿੱਚ ਵਕੀਲਾਂ ਨੇ ਦਿੱਤੀ ਸੀ ਡਿਟੇਲ ਜਾਣਕਾਰੀ। ਕਰਨਲ ਬਾਠ ਦੀ ਕੁੱਟਮਾਰ ਦਾ ਇਹ ਮਾਮਲਾ। ਜੰਮੂ ਕਸ਼ਮੀਰ ਦੇ ਵਿੱਚ ਸ਼ਹੀਦ ਹੋਇਆ ਫਰੀਦਕੋਟ ਦਾ ਅਗਨੀਵੀਰ, ਸਿਰ ਦੇ ਵਿੱਚ ਗੋਲੀ ਲੱਗਣ ਦੇ ਨਾਲ ਗਈ ਜਾਨ। 1.75 ਸਾਲ ਪਹਿਲਾਂ ਸਿੱਖ ਰੈਜੀਮੈਂਟ ਦੇ ਵਿੱਚ ਹੋਇਆ ਸੀ ਭਰਤੀ। ਲੁਧਿਆਣਾ ਦੇ 63 ਸਰਕਾਰੀ ਸਕੂਲਾਂ ਦੇ ਪੀਣ ਵਾਲੇ ਪਾਣੀ ਦੇ ਸੈਂਪਲ ਫੇਲ। ਜ਼ਿਲ੍ਹਾ ਸਿੱਖਿਆ ਅਫਸਰਾਂ ਨੇ ਸਕੂਲ ਪ੍ਰਿੰਸੀਪਲਾਂ ਦੇ ਨਾਲ ਕੀਤੀ ਮੀਟਿੰਗ। ਸਕੂਲਾਂ ਦੇ ਵਿੱਚ ਸਾਫ਼ ਸੁਥਰਾ ਪਾਣੀ ਮੁਹੱਈਆ ਕਰਵਾਉਣ ਦੇ ਦਿੱਤੇ ਨਿਰਦੇਸ਼। ਪੰਜਾਬ ਸਕੂਲ ਸਿੱਖਿਆ ਬੋਰਡ ਅੱਜ 10ਵੀਂ ਦੇ ਨਤੀਜੇ ਕਰੇਗਾ ਜਾਰੀ। ਦੁਪਹਿਰ ਕਰੀਬ 2:30 ਵਜੇ ਐਲਾਨੇ ਜਾਣਗੇ ਨਤੀਜੇ। ਬੁੱਧਵਾਰ ਨੂੰ ਜਾਰੀ ਕੀਤਾ ਸੀ 12ਵੀਂ ਦਾ ਰਿਜ਼ਲਟ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab. ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਵੱਡੀ ਖਬਰ ਤੋਂ। ਮੋਹਾਲੀ ਦੇ ਵਿੱਚ ਪ੍ਰੋਡਿਊਸਰ ਪਿੰਕੀ ਧਾਲੀਵਾਲ ਦੇ ਘਰ ਦੇ ਬਾਹਰ ਫਾਇਰਿੰਗ ਹੋਈ ਹੈ। Sector 71 ਸਥਿਤ ਕੋਠੀ ਦੇ ਬਾਹਰ ਦਰਅਸਲ ਫਾਇਰਿੰਗ ਕੀਤੀ ਗਈ। ਅਣਪਛਾਤੇ ਬਾਈਕ ਸਵਾਰਾਂ ਨੇ ਸ਼ਰੇਆਮ ਗੋਲੀਆਂ ਵਰਾਈਆਂ ਨੇ। ਫਾਇਰਿੰਗ ਕਰਕੇ ਬਦਮਾਸ਼ ਮੌਕੇ ਤੋਂ ਫਰਾਰ ਹੋ ਗਏ। ਬਾਈਕ ਸਵਾਰਾਂ ਨੇ 2 ਵਾਰ ਘਰ ਦੇ ਬਾਹਰ ਫਾਇਰਿੰਗ ਕੀਤੀ ਹੈ। ਪਹਿਲਾਂ ਪੈਦਲ ਆ ਕੇ ਗੋਲੀਆਂ ਚਲਾਈਆਂ ਜਾਂਦੀਆਂ ਨੇ, ਫਿਰ ਕੁਝ ਸਕਿੰਟਾਂ ਦੇ ਬਾਅਦ ਹੀ ਬਾਈਕ ਤੇ ਆ ਕੇ ਫਾਇਰਿੰਗ ਕੀਤੀ ਗਈ। ਜਾਣਕਾਰੀ ਮੁਤਾਬਕ 7 ਤੋਂ 8 ਰਾਉਂਡ ਫਾਇਰਿੰਗ ਹੋਈ ਹੈ। ਦਰਅਸਲ ਤੁਹਾਨੂੰ ਦੱਸ ਦਈਏ ਕਿ ਪੰਜਾਬੀ ਗਾਇਕਾ ਸੁਨੰਦਾ ਸ਼ਰਮਾ ਦੇ ਨਾਲ ਵਿਵਾਦ ਸਮੇਂ ਚਰਚਾ ਦੇ ਵਿੱਚ ਆਏ ਸਨ ਪ੍ਰੋਡਿਊਸਰ ਪਿੰਕੀ ਧਾਲੀਵਾਲ। ਹਾਲਾਂਕਿ ਉਸ ਤੋਂ ਬਾਅਦ ਮਾਮਲਾ ਜੋ ਕਿ ਹੱਲ ਵੀ ਹੋ ਜਾਂਦਾ ਹੈ। ਉਸ ਦੇ ਬਾਅਦ ਖੁਦ ਸੁਨੰਦਾ ਸ਼ਰਮਾ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਹੁਣ ਉਹ ਇੱਕ ਇੰਡੀਪੈਂਡੈਂਟ ਆਰਟਿਸਟ ਨੇ। ਤੇ ਉਸ ਤੋਂ ਬਾਅਦ 'ਚ ਹੁਣ ਇਹ ਵੱਡੀ ਖਬਰ ਪਿੰਕੀ ਧਾਲੀਵਾਲ ਦੇ ਨਾਲ ਜੁੜੀ ਹੋਈ ਹੈ। ਮੋਹਾਲੀ ਦੇ ਵਿੱਚ ਪ੍ਰੋਡਿਊਸਰ ਪਿੰਕੀ ਧਾਲੀਵਾਲ ਦੇ ਘਰ ਦੇ ਬਾਹਰ ਫਾਇਰਿੰਗ ਹੋਈ ਹੈ। ਘਰ ਦੇ ਬਾਹਰ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਵੱਡੀ ਗਿਣਤੀ ਵਿੱਚ ਪੁਲਿਸ ਮੁਲਾਜ਼ਮ, ਅਧਿਕਾਰੀ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ। ਮੌਕੇ ਤੇ ਪਹੁੰਚ ਕੇ ਪੂਰੀ ਜਾਂਚ ਕੀਤੀ ਜਾ ਰਹੀ ਹੈ, ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਖਰਕਾਰ ਕਿਸ ਦੇ ਵੱਲੋਂ ਇਹ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਮੋਹਾਲੀ ਦੀਆਂ ਤੁਹਾਨੂੰ ਅਸੀਂ ਘਰ ਦੇ ਬਾਹਰ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਦਰਅਸਲ ਪ੍ਰੋਡਿਊਸਰ ਪਿੰਕੀ ਧਾਲੀਵਾਲ ਦੇ ਘਰ ਦੇ ਬਾਹਰ ਫਾਇਰਿੰਗ ਕੀਤੀ ਗਈ ਹੈ। ਸੈਕਟਰ 71 ਸਥਿਤ ਕੋਠੀ ਦੇ ਬਾਹਰ ਸ਼ਰੇਆਮ ਫਾਇਰਿੰਗ ਕਰਕੇ ਬਦਮਾਸ਼ ਮੌਕੇ ਤੋਂ ਫਰਾਰ ਹੋ ਗਏ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਮਨੋਜ ਰਾਠੀ ਜੁੜ ਚੁੱਕੇ ਨੇ। ਮਨੋਜ, ਕਿੰਨੇ ਵਜੇ ਦੀ ਇਹ ਪੂਰੀ ਵਾਰਦਾਤ ਹੈ, ਹੁਣ ਤੱਕ ਕੀ ਕੁਝ ਸਾਫ਼ ਹੋਇਆ ਹੈ?
ਨਾਈਟ ਕਰੀਬ 10:30 10:45 ਦੀ ਦੱਸੀ ਜਾ ਰਹੀ ਹੈ ਔਰ ਬੜੀ ਹੈਰਾਨ ਕਰ ਦੇਣੇ ਵਾਲੀ ਗੱਲ ਹੈ ਕਿ ਜਿਹੜੇ ਬਾਈਕ ਸਵਾਰ ਉੱਥੇ ਪਹੁੰਚੇ ਸੀ, pinky dhaliwal ਜੋ ਕਿ ਨਾਮੀ ਪ੍ਰੋਡਿਊਸਰ ਨੇ, ਉਹਨਾਂ ਦੇ ਘਰ ਦੇ ਬਾਹਰ ਪਹਿਲਾਂ ਉਹਨਾਂ ਨੇ ਪੈਦਲ ਹੀ ਰੈਕੀ ਕੀਤੀ ਔਰ ਰੈਕੀ ਕਰਨ ਤੋਂ ਬਾਅਦ ਉਹਨਾਂ ਨੇ ਹਵਾਈ ਫਾਇਰ ਕੀਤੇ ਔਰ ਉਸ ਤੋਂ ਬਾਅਦ ਕੁਝ ਹੀ ਸੈਕਿੰਡਾਂ ਦੇ ਵਿੱਚ ਉਹ ਬਾਈਕ ਤੇ ਪਹੁੰਚਦੇ ਹੈ ਔਰ ਬਾਈਕ ਤੇ ਪਹੁੰਚਦੇ ਪਹੁੰਚਦੇ ਉਹ ਚਲਦੇ ਚਲਦੇ ਜਿਹੜੇ ਹੈਗੇ ਰਾਊਂਡ ਫਾਇਰ ਕਰਦੇ, ਯਾਨੀ ਕਿ 7 ਤੋਂ 8 ਰਾਊਂਡ ਫਾਇਰ ਜਿਹੜੇ ਆ ਉਹ ਕੀਤੇ ਗਏ ਨੇ, ਗੋਲੀਆਂ ਦਾਗੀ ਗਈ ਨੇ। ਹਾਲਾਂਕਿ ਰਾਹਤ ਦੀ ਗੱਲ ਇਹ ਜ਼ਰੂਰ ਰਹੀ ਕਿ ਕਿਸੇ ਨੂੰ ਵੀ ਗੋਲੀ ਨਹੀਂ ਵੱਜੀ ਹੈ, ਕਿਉਂਕਿ ਇਹ ਵੀ ਦੱਸਿਆ ਜਾ ਰਿਹਾ, ਜਿਹੜੇ ਜਾਣਕਾਰੀ ਮਿਲ ਰਹੀ ਹੈ ਕਿ pinky dhaliwal ਉਸ ਟਾਈਮ ਘਰ ਦੇ ਵਿੱਚ ਸੀਗੇ, ਯਾਨੀ ਆਪਣੀ ਕੋਠੀ ਦੇ ਵਿੱਚ ਸੀਗੇ ਔਰ ਮੋਟਰਸਾਈਕਲ ਸਵਾਰ ਜਿਹੜੇ ਦੋ ਬਦਮਾਸ਼ ਉੱਥੇ ਪਹੁੰਚਦੇ ਹੈ, ਅਨਨੋਨ ਬਦਮਾਸ਼ ਉੱਥੇ ਪਹੁੰਚਦੇ ਹੈ, ਉਹ ਇਸ ਪੂਰੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਉੱਥੋਂ ਫਰਾਰ ਹੋ ਜਾਂਦੇ ਨੇ। ਹਾਲਾਂਕਿ ਰਾਤ ਨੂੰ ਹੀ ਪੁਲਿਸ ਦੀ ਜਿਹੜੀ ਪੂਰੀ ਟੀਮਾਂ, SSP, operation cell, crime branch ਸਾਰੇ ਉੱਥੇ ਮੌਕੇ ਤੇ ਪਹੁੰਚ ਕੇ ਜਾਇਜ਼ਾ ਲਿੱਤਾ ਹੈ ਨੇੜੇ ਤੇੜੇ ਦੀ ਜਿਹੜੀ ਸੀਸੀਟੀਵੀ ਹੈ, ਕਿਉਂਕਿ ਉਸ ਵੇਲੇ ਮੀਂਹ ਪੈ ਰਿਹਾ ਸੀ ਔਰ ਉੱਥੇ ਲਾਈਟ ਗਈ ਹੋਈ ਸੀ, ਯਾਨੀ ਕਿ ਕਾਫੀ ਹਨੇਰਾ ਸੀਗਾ, ਕਿਉਂਕਿ ਰਾਤ ਨੂੰ ਜਦ ਇਹ ਮੀਂਹ ਪਿਆ, ਕਾਫੀ ਹਨੇਰੀ ਚੱਲੀ ਹੈ, ਉਸ ਟਾਈਮ ਹੀ ਕਰੀਬ 10:30 10:45 ਦਾ ਇਹ ਸਮਾਂ ਹੋਣਾ ਜਦ ਇਹ ਪੂਰੀ ਵਾਰਦਾਤ ਨੂੰ ਅੰਜਾਮ ਦੇ ਕੇ ਔਰ ਉਹਨਾਂ ਨੂੰ ਮੌਕਾ ਮਿਲਿਆ। ਦੇਖੋ, ਕਿਉਂਕਿ ਪਰਮਿੰਦਰ ਉਸ ਵੇਲੇ ਲਾਈਟ ਵੀ ਗਈ ਹੋਈ ਸੀ, ਹਨੇਰੀ ਛਾਈ ਹੋਈ ਸੀ, ਮੀਂਹ ਪੈ ਰਿਹਾ ਸੀ, ਇਸ ਕਰਕੇ ਜਿਹੜੇ ਬਾਈਕ ਸਵਾਰ ਉੱਥੇ ਪਹੁੰਚਦੇ ਹੈ ਉਹਨਾਂ ਨੇ ਫਾਇਰਿੰਗ ਕਰਨ ਤੋਂ ਬਾਅਦ, ਯਾਨੀ ਕਿ ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ 7 ਤੋਂ 8 ਜਿਹੜੇ ਰਾਊਂਡ ਫਾਇਰ ਕੀਤੇ ਹੈ ਔਰ ਨਿਸ਼ਾਨਾ ਜਿਹੜਾ ਟਾਰਗੇਟ ਕੀਤਾ ਹੈ ਉਹਨਾਂ ਦੇ ਘਰ ਨੂੰ ਕੀਤਾ ਗਿਆ ਹੈ। ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਜਿਹੜੀ ਗੋਲੀਆਂ ਉਹਨਾਂ ਦੇ ਦਰਵਾਜ਼ੇ ਤੇ ਵੀ ਵੱਜੀ ਹੈ, ਜਿਹੜੀ ਹੁਣ ਤੱਕ ਦੀ ਫੋਰੈਂਸਿਕ ਟੀਮ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਔਰ ਇਹਦੇ ਵਿੱਚ ਸੀਸੀਟੀਵੀ ਜਿਹੜੇ ਨੇੜੇ ਤੇੜੇ ਦੇ ਹੈਗੇ ਉਹ ਵੀ ਹੁਣ ਖੰਗਾਲਦੀ ਨਜ਼ਰ ਆ ਰਹੀ ਹੈ ਪੁਲਿਸ, ਕਿਉਂਕਿ ਕਾਫੀ ਹਨੇਰਾ ਸੀਗਾ ਔਰ ਜਿਸ ਕਰਕੇ ਜਿਹੜੇ ਅਗਿਆਤ ਉੱਥੇ ਪਹੁੰਚੇ ਸੀਗੇ ਬਦਮਾਸ਼, ਅਨਨੋਨ ਬਦਮਾਸ਼ ਪਹੁੰਚੇ ਸੀ, ਉਹਨਾਂ ਨੇ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਉਹ ਉੱਥੋਂ ਫਰਾਰ ਹੋ ਗਏ।
ਜੀ
ਬੜੀ ਹੈਰਾਨ ਕਰ ਦੇਣੇ ਵਾਲੀ ਗੱਲ ਹੈ ਕਿਉਂਕਿ ਪਰਮਿੰਦਰ ਨਾਮੀ ਪ੍ਰੋਡਿਊਸਰ ਨੇ pinky dhaliwal ਔਰ ਕੁਝ ਦਿਨ ਪਹਿਲਾਂ ਹੀ ਕਾਫੀ ਉਹਦੇ ਚਰਚਾ ਦੇ ਵਿੱਚ ਵੀ ਆਈ ਸੀ, ਸੁਨੰਦਾ ਸ਼ਰਮਾ ਨੂੰ ਲੈ ਕੇ ਜਿਹੜੀ ਵਿਵਾਦ ਹੋਇਆ ਸੀਗਾ ਉਸ ਟਾਈਮ ਵੀ ਕਾਫੀ ਉਹਦੇ 'ਚ ਆਏ ਸੀਗੇ, ਉਹਨਾਂ ਦੀ ਗ੍ਰਿਫਤਾਰੀ ਵੀ ਹੋਈ ਸੀ, ਹਾਲਾਂਕਿ ਉਹ ਤੋਂ ਬਾਅਦ ਹਾਈ ਕੋਰਟ ਤੋਂ ਉਹਨਾਂ ਨੂੰ ਜ਼ਮਾਨਤ ਵੀ ਮਿਲ ਗਈ ਸੀ। ਲੇਕਿਨ ਹੁਣ ਇਹ ਬਦਮਾਸ਼ ਕੌਣ ਨੇ, ਕਿਸ ਤਰ੍ਹਾਂ ਦੀ ਉਹਨਾਂ ਦੀ ਕੋਈ ਰੰਜਿਸ਼ ਸੀ ਜਾਂ ਕੋਈ ਕਿਸ ਤਰ੍ਹਾਂ ਦਾ ਕੋਈ ਕਨੈਕਸ਼ਨ ਹੈ, ਇਹ ਹੁਣ ਇੱਕ ਜਾਂਚ ਦਾ ਵਿਸ਼ੇ ਹੈ ਜਿਸ ਨੂੰ ਲੈ ਕੇ ਹੁਣ ਪੁਲਿਸ ਲਗਾਤਾਰ ਇਹਦੇ ਵਿੱਚ ਕੰਮ ਕਰ ਰਹੀ ਹੈ, ਲੇਕਿਨ ਹਜੇ ਤੱਕ ਕੋਈ ਗ੍ਰਿਫਤਾਰੀ ਇਸ ਮਾਮਲੇ 'ਚ ਨਹੀਂ ਹੋਈ ਹੈ। ਪੁਲਿਸ ਦੀ ਵੱਖ-ਵੱਖ ਟੀਮਾਂ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਦੀ ਮਦਦ ਦੇ ਨਾਲ।
ਬਿਲਕੁਲ ਮਨੋਜ, ਇਹ ਹਾਲ ਹੀ ਦੇ ਵਿੱਚ ਗੱਲ ਕੀਤੀ ਜਾਵੇ, ਜਿਵੇਂ ਤੁਸੀਂ ਵੀ ਜ਼ਿਕਰ ਕੀਤਾ ਕਿ pinky dhaliwal ਦਾ ਸਿੰਗਰ ਸੁਨੰਦਾ ਸ਼ਰਮਾ ਦੇ ਨਾਲ ਵੀ ਵਿਵਾਦ ਹੋਇਆ, ਉਸ ਤੋਂ ਬਾਅਦ ਚ ਸਿੰਗਰ ਕਾਕਾ ਦੇ ਨਾਲ ਵੀ ਵਿਵਾਦ ਹੋਇਆ। ਕਾਕਾ ਦੇ ਵੱਲੋਂ ਕਈ ਇਲਜ਼ਾਮ ਲਗਾਏ ਜਾਂਦੇ ਨੇ, ਹਾਲਾਂਕਿ ਉਸ ਤੋਂ ਬਾਅਦ ਚ ਕਾਕਾ ਦੇ ਵੱਲੋਂ ਸੁਲ੍ਹਾ ਹੋਣ ਦੀ ਗੱਲ ਵੀ ਕਹੀ ਜਾਂਦੀ ਹੈ। ਤਾਂ ਫਿਲਹਾਲ ਜੇਕਰ ਸ਼ੁਰੂਆਤੀ ਜਾਂਚ ਦੀ ਗੱਲ ਕੀਤੀ ਜਾਵੇ ਤਾਂ ਕਿਸ ਲਿਹਾਜ਼ ਦੇ ਨਾਲ, ਕਿਸ ਐਂਗਲ ਤੋਂ ਪੁਲਿਸ ਦੇ ਵੱਲੋਂ ਪੂਰੇ ਮਾਮਲੇ ਨੂੰ ਵੇਖਿਆ ਜਾ ਰਿਹਾ ਜਾਂ ਜਾਂਚ ਨੂੰ ਅੱਗੇ ਵਧਾਇਆ ਜਾ ਰਿਹਾ? ਠੀਕ ਹੈ ਮਨੋਜ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਮੁਹਾਲੀ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਪ੍ਰੋਡਿਊਸਰ ਪਿੰਕੀ ਧਾਲੀਵਾਲ ਦੇ ਘਰ ਦੇ ਬਾਹਰ ਸ਼ਰੇਆਮ ਬਦਮਾਸ਼ਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ। Sector 71 ਸਥਿਤ ਕੋਠੀ ਦੇ ਬਾਹਰ ਇਸ ਦਰਅਸਲ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਅਣਪਛਾਤੇ ਬਾਈਕ ਸਵਾਰਾਂ ਨੇ ਗੋਲੀਆਂ ਵਰ੍ਹਾਈਆਂ ਨੇ। ਫਾਇਰਿੰਗ ਕਰਕੇ ਮੌਕੇ ਤੋਂ ਬਾਈਕ ਸਵਾਰ ਫਰਾਰ ਹੋ ਗਏ। ਬਾਈਕ ਸਵਾਰਾਂ ਨੇ 2 ਵਾਰ ਘਰ ਦੇ ਬਾਹਰ ਫਾਇਰਿੰਗ ਕੀਤੀ। ਜੋ ਜਾਣਕਾਰੀ ਸਾਹਮਣੇ ਹੈ ਕਿ ਪਹਿਲਾਂ ਪੈਦਲ ਆ ਕੇ ਗੋਲੀਆਂ ਚਲਾਈਆਂ ਜਾਂਦੀਆਂ ਨੇ ਤੇ ਕੁਝ ਹੀ ਸਕਿੰਟਾਂ ਦੇ ਬਾਅਦ ਬਾਈਕ ਤੇ ਆ ਕੇ ਸ਼ਰੇਆਮ ਫਾਇਰਿੰਗ ਕਰਦੇ ਨੇ, ਤਾਂ ਉਸ ਤੋਂ ਬਾਅਦ ਚ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਜਾਣਕਾਰੀ ਦੇ ਮੁਤਾਬਿਕ 7 ਤੋਂ 8 ਰਾਉਂਡ ਫਾਇਰਿੰਗ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਸਿੰਗਰ ਸੁਨੰਦਾ ਸ਼ਰਮਾ ਦੇ ਨਾਲ ਵਿਵਾਦ ਸਮੇਂ ਚਰਚਾ ਦੇ ਵਿੱਚ ਆਏ ਸਨ ਪ੍ਰੋਡਿਊਸਰ ਪਿੰਕੀ ਧਾਲੀਵਾਲ। ਉਸ ਤੋਂ ਬਾਅਦ ਚ ਪੰਜਾਬੀ ਗਾਇਕ ਕਾਕਾ ਦੇ ਵੱਲੋਂ ਇਹਨਾਂ ਤੇ ਕਈ ਇਲਜ਼ਾਮ ਲਗਾਏ ਗਏ। ਹਾਲਾਂਕਿ ਉਸ ਤੋਂ ਬਾਅਦ ਚ ਕਾਕਾ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਮਾਮਲਾ ਪੂਰਾ ਨਿਪਟ ਗਿਆ, ਉਹਨਾਂ ਦੇ ਨਾਲ ਸੁਲ੍ਹਾ ਹੋ ਚੁੱਕੀ ਹੈ। ਪਰ ਇਸ ਦੇ ਵਿਚਾਲੇ pinky dhaliwal ਦੇ ਘਰ ਦੇ ਬਾਹਰ ਗੋਲੀਆਂ ਚਲਾਉਣੀਆਂ, ਉਹਨਾਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕਰਨੀ, ਇਹ ਆਪਣੇ ਆਪ ਦੇ ਵਿੱਚ ਜਾਂਚ ਦੇ ਨਾਲ ਜੁੜਿਆ ਸਵਾਲ ਹੈ। ਉਸ ਤੋਂ ਬਾਅਦ ਚ ਸਪਸ਼ਟ ਹੋਵੇਗਾ ਕਿ ਆਖਰਕਾਰ ਕਿਉਂ ਤੇ ਕਿਸ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਅਗਲੀ ਵੱਡੀ ਖਬਰ ਦਿੱਲੀ ਦੇ ਨਾਲ ਜੁੜੀ ਹੋਈ ਹੈ। ਦਿੱਲੀ ਦੇ ਮੁੰਡਕਾ ਇਲਾਕੇ ਦੇ ਵਿੱਚ ਅੱਗ ਲੱਗੀ ਹੈ। ਕੈਮੀਕਲ ਵੇਅਰ ਹਾਊਸ ਦੇ ਵਿੱਚ ਭਿਆਨਕ ਅੱਗ ਲੱਗੀ ਹੈ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਮੌਜੂਦ ਨੇ। ਫਾਇਰ ਬ੍ਰਿਗੇਡ ਦੇ ਵੱਲੋਂ ਅੱਗ ਤੇ ਹਾਲਾਂਕਿ ਕਾਬੂ ਪਾ ਲਿਆ ਗਿਆ। ਦਿੱਲੀ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਕਿ ਮੁੰਡਕਾ ਇਲਾਕੇ ਦੇ ਵਿੱਚ ਅਚਾਨਕ ਅੱਗ ਲੱਗ ਜਾਂਦੀ ਹੈ। ਕੈਮੀਕਲ ਵੇਅਰ ਹਾਊਸ ਦੇ ਵਿੱਚ ਭਿਆਨਕ ਅੱਗ ਲੱਗੀ। ਉਸ ਦੇ ਬਾਅਦ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚਦੀਆਂ ਨੇ। ਫਿਲਹਾਲ ਦੀ ਜੋ ਜਾਣਕਾਰੀ ਹੈ ਕਿ ਫਾਇਰ ਬ੍ਰਿਗੇਡ ਦੇ ਵੱਲੋਂ ਅੱਗ ਤੇ ਕਾਬੂ ਪਾ ਲਿਆ ਗਿਆ। ਤਾਂ ਜ਼ਬਰਦਸਤ ਭਿਆਨਕ ਅੱਗ ਲੱਗਣ ਦੀਆਂ ਤਸਵੀਰਾਂ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ, ਇਹਨਾਂ ਤਸਵੀਰਾਂ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਅੱਗ ਕਿੰਨੀ ਜ਼ਬਰਦਸਤ, ਕਿੰਨੀ ਭਿਆਨਕ ਸੀ, ਕਿੰਨੀ ਤੇਜ਼ੀ ਦੇ ਨਾਲ ਇਹ ਅੱਗ ਫੈਲੀ ਕਿ ਅੱਗ ਦੀਆਂ ਲਪਟਾਂ, ਤੇਜ਼ ਅੱਗ ਦੀਆਂ ਲਪਟਾਂ ਜਿਹੜੀਆਂ ਕਿ ਨਿਕਲਦੀਆਂ ਹੋਈਆਂ ਤਸਵੀਰਾਂ ਦੇ ਵਿੱਚ ਵੇਖੀਆਂ ਜਾ ਸਕਦੀਆਂ ਨੇ। ਇਸ ਤੋਂ ਇਹ ਜ਼ਰੂਰ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਅੱਗ ਬਹੁਤ ਭਿਆਨਕ ਸੀ। ਹਾਲਾਂਕਿ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚੀਆਂ ਤੇ ਉਸ ਤੋਂ ਬਾਅਦ ਅੱਗ ਤੇ ਕਾਬੂ ਪਾ ਲਿਆ ਗਿਆ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਦੀਪਕ ਬਿਸ਼ਟ ਜੁੜੇ ਹੋਏ ਨੇ। ਦੀਪਕ, ਕੀ ਕੋ ਜਾਣਕਾਰੀ, ਕਿੰਨੇ ਵਜੇ ਪੂਰੀ ਅੱਗ ਲੱਗਦੀ ਹੈ, ਫਿਲਹਾਲ ਦੀ ਕੀ ਜਾਣਕਾਰੀ ਹੈ ਕਿ ਪੂਰਾ ਅੱਗ ਤੇ ਕਾਬੂ ਪਾ ਲਿਆ ਗਿਆ?
देखिए, गुरुवार की शाम को तकरीबन 5:30 बजे के बाद ये आग लगनी शुरू हुई थी। उसके बाद देर रात तक आग को काबू में करने के लिए काफी मशक्कत करनी पड़ी थी दमकल विभाग को। तकरीबन 13 से 14 गाड़ियां वहां पर भेजी गई थी। दरअसल जो केमिकल्स होते हैं, केमिकल्स के ड्रम वहां पर रखे थे, जिसकी वजह से आग लगातार भड़क रही थी और इसकी वजह से एहतियातन आसपास के इलाके को खाली किया गया था। और उसके बाद कई मवेशी भी थी वहां पर जिनको बचाया गया था दमकल विभाग के द्वारा। तो फिलहाल ऐसी कोई हताश होने की जानकारी नहीं मिल पाई है, लेकिन आग पर देर रात काबू पा लिया गया था। और गनीमत ये रही कि कोई उसमें फंसा नहीं, और क्योंकि जिस तरह की आग थी केमिकल पर लगातार भड़क रही थी, तो फिलहाल आग पर काबू पा लिया गया।
ਹਾਂ ਠੀਕ ਹੈ ਦੀਪਕ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਦਿੱਲੀ ਦੇ ਮੁੰਡਕਾ ਇਲਾਕੇ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਜਿੱਥੇ ਕਿ ਕੈਮੀਕਲ ਵੇਅਰ ਹਾਊਸ ਦੇ ਵਿੱਚ ਅਚਾਨਕ ਭਿਆਨਕ ਅੱਗ ਲੱਗ ਗਈ। ਬਹੁਤ ਬਚਾਅ ਦੀ ਗੱਲ ਹੈ ਕਿ ਕਿਸੇ ਤਰੀਕੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾ ਲਿਆ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਪਾਣੀ ਵਾਲੇ ਮੁੱਦੇ ਦੀ। BBMB ਦੀ ਟੈਕਨੀਕਲ ਕਮੇਟੀ ਦੀ ਮੀਟਿੰਗ ਹੋਈ, ਕਰੀਬ 1.5 ਘੰਟੇ ਤੱਕ ਇਹ ਬੈਠਕ ਚੱਲੀ। ਮੀਟਿੰਗ ਦੇ ਵਿੱਚ ਰਾਜਸਥਾਨ ਸਰਕਾਰ ਨੇ ਧੰਨਵਾਦ ਕੀਤਾ। ਅਸੀਂ ਸਿਰਫ 4000 ਕਿਊਸਿਕ ਪਾਣੀ ਹੀ ਦੇ ਸਕਦੇ ਹਾਂ। ਹਰਿਆਣਾ ਨੇ 10,300 ਕਿਊਸਿਕ ਪਾਣੀ ਦੀ ਮੰਗ ਕੀਤੀ ਹੈ। ਅਸੀਂ ਪੂਰੀ ਤਰ੍ਹਾਂ ਨਿਯਮਾਂ ਦੀ ਪਾਲਣਾ ਕਰ ਰਹੇ ਹਾਂ। ਭਾਖੜਾ ਮੇਨ ਲਾਈਨ ਦੇ ਵਿੱਚੋਂ 11,700 ਕਿਊਸਿਕ ਪਾਣੀ ਜਾ ਸਕਦਾ ਹੈ। ਤਾਂ BBMB ਦੀ ਟੈਕਨੀਕਲ ਕਮੇਟੀ ਦੀ ਮੀਟਿੰਗ ਹੋਈ ਹੈ, ਕਰੀਬ 1.5 ਘੰਟੇ ਤੱਕ ਇਹ ਬੈਠਕ ਚੱਲੀ। ਮੀਟਿੰਗ ਦੇ ਵਿੱਚ ਰਾਜਸਥਾਨ ਸਰਕਾਰ ਨੇ ਧੰਨਵਾਦ ਕੀਤਾ ਤੇ ਇਸ ਮੀਟਿੰਗ ਦੇ ਵਿੱਚ ਕਿਹਾ ਗਿਆ ਕਿ ਅਸੀਂ ਸਿਰਫ 4000 ਕਿਊਸਿਕ ਪਾਣੀ ਹੀ ਦੇ ਸਕਦੇ ਹਾਂ। ਹਰਿਆਣਾ ਨੇ 10,300 ਕਿਊਸਿਕ ਪਾਣੀ ਦੀ ਹਾਲਾਂਕਿ ਮੰਗ ਕੀਤੀ ਹੈ ਤੇ ਅਸੀਂ ਪੂਰੀ ਤਰ੍ਹਾਂ ਨਿਯਮਾਂ ਦੀ ਪਾਲਣਾ ਕਰ ਰਹੇ ਹਾਂ। ਭਾਖੜਾ ਮੇਨ ਲਾਈਨ ਦੇ ਵਿੱਚੋਂ 11,700 ਕਿਊਸਿਕ ਪਾਣੀ ਜਾ ਸਕਦਾ ਹੈ।
ਤਾਂ ਸਭ ਤੋਂ ਪਹਿਲਾਂ ਰਾਜਸਥਾਨ ਗਵਰਨਮੈਂਟ ਨੇ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ, ਐਪਰੀਸ਼ੀਏਟ ਕੀਤਾ ਕਿ ਸਾਨੂੰ ਇਹਨਾਂ ਨੇ ਜਦੋਂ ਪਾਣੀ ਦੀ ਜ਼ਰੂਰਤ ਸੀ ਸਾਨੂੰ ਪਾਣੀ ਦਿੱਤਾ। ਤੇ ਫਿਰ ਜਦੋਂ ਹਰਿਆਣੇ ਦੀ ਵਾਰੀ ਆਈ, ਹਰਿਆਣਾ ਨੇ ਉਹੀ ਆਪਣਾ ਰਾਗ ਅਲਾਪਣਾ ਸ਼ੁਰੂ ਕਰਤਾ। ਪਹਿਲਾਂ ਉਹਨਾਂ ਨੇ ਕਿਹਾ ਕਿ 8500 ਕਿਊਸਿਕ ਸਾਨੂੰ ਪਾਣੀ ਦਿਓ, ਜਿਹੜਾ ਪੋਸੀਬਲ ਹੈ ਨਹੀਂ ਸੀ। 4000 ਕਿਊਸਿਕ ਜਿਹੜਾ ਪਾਣੀ ਸੀ ਉਹ ਪਹਿਲਾਂ ਅਸੀਂ ਜੋ ਉਹਨਾਂ ਦੀ ਡਿਮਾਂਡ ਸੀ ਕਿ ਪੀਣ ਵਾਲੇ ਪਾਣੀ ਦੀ ਹਿਊਮੈਨਿਟੇਰੀਅਨ ਗਰਾਊਂਡ ਦੇ ਉੱਤੇ 4000 ਕਿਊਸਿਕ ਪਾਣੀ ਜਿਹੜਾ 4 ਅਪ੍ਰੈਲ ਤੋਂ ਜਾ ਰਿਹਾ ਹੈ, ਉਹੀ ਪਾਣੀ ਸਾਡੇ ਅਧਿਕਾਰੀਆਂ ਨੇ ਕਿਹਾ ਕਿ 4000 ਕਿਊਸਿਕ ਅਸੀਂ ਦੇ ਸਕਦੇ ਹਾਂ ਤੇ 8500 ਕਿਊਸਿਕ ਨਹੀਂ ਦੇ ਸਕਦੇ। ਫਿਰ ਜੋ ਸਿਸਟਮ ਬਣਿਆ ਹੋਇਆ ਹੈ ਕਿ 21 ਤਾਰੀਖ ਤੋਂ ਪਾਣੀ ਲੈ ਸਕਦੇ ਆ, ਤਾਂ ਫਿਰ ਹਰਿਆਣਾ ਨੇ ਮੰਗ ਰੱਖੀ ਕਿ ਸਾਨੂੰ 10,300 ਕਿਊਸਿਕ ਪਾਣੀ ਹੈ ਜਿਹੜਾ ਉਹ 21 ਤਾਰੀਖ ਤੋਂ ਦਿੱਤਾ ਜਾਵੇ, ਜਦ ਕਿ ਉਸ ਤੋਂ ਪਹਿਲਾਂ ਆਪਣੇ ਪੱਤਰਾਂ ਦੇ ਰਾਹੀਂ ਬਕਾਇਦਾ ਇਨ ਰਾਈਟਿੰਗ ਉਹਨਾਂ ਨੇ 9525 ਕਿਊਸਿਕ ਦੀ ਜਿਹੜੀ ਮੰਗ ਰੱਖੀ ਸੀ ਤੇ ਹੁਣ 10,300 ਕਿਊਸਿਕ ਦੀ ਰੱਖਤੀ। ਹੁਣ ਜਿਹੜੀ ਭਾਖੜਾ ਮੇਨ ਲਾਈਨ ਹੈ ਜਿਹਦੇ ਵਿੱਚ ਦੀ ਪਾਣੀ ਜਾਣਾ ਹੈ, ਉਹਦੀ ਜੋ ਕਪੈਸਿਟੀ ਹੈ ਉਹ 11,700 ਕਿਊਸਿਕ ਹੈ। 11,700 ਕਿਊਸਿਕ ਪਾਣੀ ਲੈ ਸਕਦੀ ਹੈ। 3000 ਕਿਊਸਿਕ ਸਾਨੂੰ ਪੰਜਾਬ ਦੇ ਲਈ ਚਾਹੀਦਾ, ਤੇ 10,300 ਕਿਊਸਿਕ ਇਹ ਮੰਗ ਕੇ ਬਹਿ ਗਏ। ਸੋ ਪੋਸੀਬਲ ਹੀ ਨਹੀਂ ਹੋ ਸਕਦੀ। ਭਾਖੜਾ ਮੇਨ ਲਾਈਨ ਦੀ ਮੁਰੰਮਤ ਦਾ ਕੰਮ ਚੱਲ ਰਿਹਾ ਤੇ ਇੰਨਾ ਪਾਣੀ ਉਹ ਲੈ ਨਹੀਂ ਸਕਦੀ ਤੇ ਪੰਜਾਬ ਦਾ ਸਾਰਾ ਪਿਆਸਾ ਰਹਿ ਗਿਆ। ਸੋ ਇਹ ਗੱਲ ਸਾਡੇ ਅਧਿਕਾਰੀ ਸਾਹਿਬਾਨਾਂ ਨੇ ਜਦੋਂ ਚੇਅਰਮੈਨ ਦੇ ਸਾਹਮਣੇ ਰੱਖੀ ਕਿ ਇੱਕ ਪਾਸੇ ਦਾ 9525 ਕਿਊਸਿਕ ਇਸ ਪੱਤਰ ਦੇ ਰਾਹੀਂ ਮੰਗਿਆ, ਪੱਤਰ ਉਹਨਾਂ ਨੇ ਪੇਸ਼ ਕਰਤਾ ਦਿੱਤਾ ਉਹਨਾਂ ਨੂੰ, ਤੇ ਅੱਜ 10,300 ਕਿਊਸਿਕ ਦੀ ਗੱਲ ਚੱਲ ਰਹੀ ਹੈ ਇਹਨਾਂ ਦੀ। ਸੋ ਚੇਅਰਮੈਨ ਸਾਹਿਬ ਨੇ ਕਿਹਾ ਵੀ ਕੋਈ ਗੱਲ ਨਹੀਂ, ਮੈਂ ਇਸ ਮਸਲੇ ਨੂੰ ਦੇਖ ਲੈਂਦਾ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਜ਼ਹਿਰੀਲੀ ਸ਼ਰਾਬ ਕਾਂਡ ਦੀ। ਸ਼ਰਾਬ ਤਸਕਰ ਮਜੀਠਾ ਕਾਂਡ ਤੋਂ ਅਜੇ ਵੀ ਸਬਕ ਨਹੀਂ ਲੈ ਰਹੇ ਤੇ ਬਿਨਾਂ ਪੁਲਿਸ ਦੀ ਪਰਵਾਹ ਕੀਤੇ ਬੇਰੋਕ ਜ਼ਹਿਰੀਲੀ ਸ਼ਰਾਬ ਵੇਚ ਰਹੇ ਨੇ, ਜਿਸ ਦੀਆਂ ਤਸਵੀਰਾਂ ਨੂੰ news18 ਦੇ ਕੈਮਰੇ ਨੇ ਕੈਦ ਕਰ ਲਿਆ।
News18 ਦੇ ਸਟਿੰਗ ਆਪਰੇਸ਼ਨ 'ਚ ਖੁੱਲੇ ਰਾਜ਼। ਮਜੀਠਾ ਸ਼ਰਾਬ ਕਾਂਡ ਤੋਂ ਅਜੇ ਵੀ ਨਹੀਂ ਲਿਆ ਸਬਕ, ਫਿਰ ਜ਼ੋਰਾਂ ਸ਼ੋਰਾਂ ਦੇ ਨਾਲ ਵਿਕ ਰਹੀ ਮੌਤ ਵੰਡਣ ਵਾਲੀ ਸ਼ਰਾਬ। ਮਜੀਠਾ ਦੇ ਵਿੱਚ ਜ਼ਹਿਰੀਲੀ ਸ਼ਰਾਬ ਨਾਲ ਮਾਰੇ ਗਏ ਲੋਕਾਂ ਦੇ ਸਿਵੇ ਅਜੇ ਠੰਡੇ ਵੀ ਨਹੀਂ ਹੋਏ ਕਿ ਸ਼ਰਾਬ ਤਸਕਰ ਫਿਰ ਜ਼ਹਿਰੀਲੀ ਸ਼ਰਾਬ ਵੇਚ ਕਈ ਘਰਾਂ 'ਚ ਸੱਥਰ ਵਿਛਾਉਣ ਦੀਆਂ ਤਿਆਰੀਆਂ ਕਰ ਰਹੇ ਨੇ।
ਬਾਬਾ ਬਕਾਲਾ ਦੇ ਵਿੱਚ ਜਿਹੜੇ ਦਲਬੀਰ ਸਿੰਘ ਟੌਂਗ ਜੋ ਕਿ ਵਿਧਾਇਕ ਵੀ ਨੇ, ਉਹਨਾਂ ਦਾ ਇਹ ਜੱਦੀ ਪਿੰਡ ਹੈ ਔਰ ਉੱਥੇ ਇਹ ਜਿਹੜੀ ਸ਼ਰਾਬ ਹੈ ਉਹ ਵੇਚੀ ਜਾ ਰਹੀ ਸੀ, ਕਿਉਂਕਿ 2-3 ਦਿਨ ਪਹਿਲਾਂ ਜਿਸ ਤਰੀਕੇ ਦੇ ਨਾਲ ਲਗਾਤਾਰ ਮਾਹੌਲ ਬਣਿਆ ਹੋਇਆ ਹੈ, ਹੁਣ ਤੱਕ 27 ਮੌਤਾਂ ਜਿਹੜੀਆਂ ਨੇ ਉਹ ਹੋ ਚੁੱਕੀਆਂ ਨੇ। ਦੂਜੇ ਪਾਸੇ ਆਬਕਾਰੀ ਵਿਭਾਗ ਤੇ ਪੁਲਿਸ ਵੱਲੋਂ ਲਗਾਤਾਰ ਸਵੇਰੇ ਸ਼ਾਮ ਜਿਹੜੀਆਂ ਛਾਪੇਮਾਰੀਆਂ ਉਹ ਹੋ ਰਹੀਆਂ ਸੀ, ਤਾਂ ਉਸ ਦੇ ਵਿਚਾਲੇ ਅਜਿਹੀ ਤਸਵੀਰ ਸਾਹਮਣੇ ਆਉਣਾ ਆਪਣੇ ਆਪ ਦੇ ਵਿੱਚ ਕਾਫੀ ਹੈਰਾਨ ਕਰਨ ਵਾਲਾ। ਹਾਲਾਂਕਿ ਜਿਹੜੇ ਐਸਐਸਪੀ ਨੇ ਅੰਮ੍ਰਿਤਸਰ ਦੇ, ਉਹਨਾਂ ਵੱਲੋਂ ਜੋ ਜਾਣਕਾਰੀ ਦਿੱਤੀ ਗਈ ਕਿ 2 FIR ਜਿਹੜੀਆਂ ਨੇ ਉਹ ਦਰਜ ਕੀਤੀਆਂ ਗਈਆਂ ਔਰ 2 ਲੋਕਾਂ ਨੂੰ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਵੀ ਕੀਤਾ ਜਾ ਚੁੱਕਾ।
ਤਸਵੀਰਾਂ ਨੇ ਬਾਬਾ ਬਕਾਲਾ ਦੇ ਪਿੰਡ ਟੌਂਗ ਦੀਆਂ, ਜਿੱਥੇ ਮਜੀਠਾ ਸ਼ਰਾਬ ਕਾਂਡ ਤੋਂ ਬਾਅਦ ਹੀ ਜ਼ਹਿਰੀਲੀ ਸ਼ਰਾਬ ਦੀ ਵਿਕਰੀ ਜ਼ੋਰਾਂ ਸ਼ੋਰਾਂ ਦੇ ਨਾਲ ਚੱਲ ਰਹੀ ਹੈ, ਜਿਸ ਦੀ ਵੀਡੀਓ ਖੂਬ ਵਾਇਰਲ ਹੋ ਰਹੀ ਹੈ, ਜਿਸ ਵਿੱਚ ਕੁਝ ਲੋਕ ਬੋਤਲਾਂ ਤੇ ਪੋਲੀਥੀਨ 'ਚ ਸ਼ਰਾਬ ਖਰੀਦ ਕੇ ਲਿਆ ਰਹੇ ਨੇ, ਜੋ ਮੀਥੇਨੌਲ ਤੇ ਹੋਰ ਕੈਮੀਕਲਾਂ ਦੇ ਨਾਲ ਤਿਆਰ ਕੀਤੀ ਗਈ ਹੈ।
ਰਿਹਾ।
ਹਾਂਜੀ, ਘਰ ਲਾਗੇ ਲੱਗੇ।
ਨਾਂ ਦੱਸ ਕੀ ਉਹਦਾ?
ਨਾਂ ਦਾ ਨਹੀਂ ਪਤਾ ਜੀ ਮੈਨੂੰ।
ਸਾਰਾ ਪਤਾ ਤੁਹਾਨੂੰ, ਝੂਠ ਨਾ ਬੋਲ।
ਨਹੀਂ, ਨਾਂ ਦਾ ਪਤਾ ਹੋਵੇ ਤਾਂ ਮੈਂ ਦੱਸ ਦੇਣਾ ਮਹਾਰਾਜ, ਨਾਂ ਦਾ ਹੋਵੇ ਤਾਂ ਮੈਨੂੰ ਦੱਸ ਦੇਣਾ, ਨਾਂ ਤੇ ਮੈਨੂੰ ਕੀ ਪਤਾ, ਮੈਂ ਤੇ ਰਹੀਏ ਤੇ ਰਹਿੰਦਾ ਜੀ।
ਹਾਂ, ਹੈ ਟੌਂਕ ਪਿੰਡ ਤੋਂ ਲੈ ਕੇ ਆਇਆ ਵਾ।
ਹਾਂਜੀ ਹਾਂਜੀ।
ਉੱਥੇ ਹੀ ਮਾਮਲੇ 'ਚ ਐਸਐਸਪੀ ਮਨਿੰਦਰ ਸਿੰਘ ਨੇ ਦੱਸਿਆ ਹੈ ਕਿ ਦੋ ਵੱਖ-ਵੱਖ ਐਫਆਈਆਰ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਕੱਲ ਸ਼ਾਮੀ ਸਾਨੂੰ ਜਿਹੜੀ ਇਨਫੋਰਮੇਸ਼ਨ ਮਿਲੀ ਸੀ ਕਿ ਟੌਂਗ ਪਿੰਡ ਦੇ ਵਿੱਚ ਜਿਹੜੀ ਆ ਨਜਾਇਜ਼ ਸ਼ਰਾਬ ਜਿਹੜੀ ਉਹ ਵਿਕ ਰਹੀ ਆ, ਤੇ ਜਿਹਦੇ ਤੇ ਐਕਸ਼ਨ ਲੈਂਦੇ ਹੋਏ ਜੋ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਡਾਇਰੈਕਸ਼ਨ ਦੇ ਆਧਾਰ ਤੇ ਐਸਐਚਓ ਬਿਆਸ ਵੱਲੋਂ ਜਿਹੜਾ ਇਹਦੇ ਤੇ ਟੀਮਾਂ ਬਣਾ ਕੇ ਰੇਡ ਕੀਤਾ ਸੀ ਦੋ ਜਗ੍ਹਾ ਤੇ, ਔਰ ਦੋਨੋਂ ਜਗ੍ਹਾ ਤੇ ਸਾਨੂੰ ਜਿਹੜੀ ਆ ਉਹ ਲਾਹਣ ਬਰਾਮਦ ਹੋਈ ਆ ਤੇ ਦੋ ਪਰਚੇ ਦਰਜ ਕੀਤੇ।
ਤੇ ਜਿਹੜੇ ਲੋਕ ਵੀਡੀਓ 'ਚ ਨਜ਼ਰ ਆ ਰਹੇ ਆ, ਕੀ ਉਹ ਸ਼ਰਾਬ ਦਾ ਸੇਵਨ ਕਰਨ ਵਾਲੇ ਆ ਜਾਂ ਉਹੀ ਵੇਚਣ ਵਾਲੇ ਆ?
ਦੇਖੋ, ਇਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, ਠੀਕ ਹੈ। ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗੇਗਾ ਕਿ ਉਹ ਵੇਚਣ ਵਾਸਤੇ ਲਿਆਏ ਆ ਜਾਂ ਪੀਣ ਵਾਸਤੇ ਲਿਆਏ ਆ।
ਤੇ ਜਿਹੜੀ
ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਪ੍ਰਸ਼ਾਸਨ ਚੰਦ ਪੈਸਿਆਂ ਲਈ ਸ਼ਰਾਬ ਦੇ ਨਾਮ ਤੇ ਮੌਤ ਵੇਚਣ ਵਾਲਿਆਂ ਖਿਲਾਫ ਕੋਈ ਸਖਤ ਕਾਰਵਾਈ ਕਰਦੀ ਹੈ ਜਾਂ ਇਸੇ ਤਰ੍ਹਾਂ ਲੋਕ ਮੌਤ ਦੇ ਮੂੰਹ 'ਚ ਜਾਂਦੇ ਰਹਿਣਗੇ। ਮਜੀਠਾ ਤੋਂ ਰਾਜੀਵ ਸ਼ਰਮਾ, news18 Punjab.
ਤਾਂ ਮਜੀਠਾ ਦੇ ਵਿੱਚ ਵਾਪਰੇ ਸ਼ਰਾਬ ਕਾਂਡ ਦੀ ਘਟਨਾ ਨੇ 27 ਲੋਕਾਂ ਨੂੰ ਮੌਤ ਦੀ ਨੀਂਦ ਸਵਾ ਦਿੱਤਾ। ਜਿੱਥੇ ਕੈਬਨਿਟ ਮੰਤਰੀ ਨੇ ਮ੍ਰਿਤਕਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਵੰਡਿਆ, ਉੱਥੇ ਪੁਲਿਸ ਨੇ ਗ੍ਰਿਫਤਾਰ ਕੀਤੇ 16 ਮੁਲਜ਼ਮਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ।
ਮਜੀਠਾ ਸ਼ਰਾਬ ਕਾਂਡ ਦਾ ਜ਼ਹਿਰ ਅਜੇ ਵੀ ਕਈ ਘਰਾਂ ਦੇ ਵਿੱਚ ਮਾਤਮ ਦੀ ਲਕੀਰ ਖਿੱਚ ਰਿਹਾ, ਜਿੱਥੇ ਹੁਣ ਜ਼ਹਿਰੀਲੀ ਸ਼ਰਾਬ ਦੇ ਨਾਲ ਮਾਰੇ ਗਏ ਲੋਕਾਂ ਦੀ ਗਿਣਤੀ 27 ਤੱਕ ਪਹੁੰਚ ਗਈ ਹੈ ਤੇ ਕਈ ਲੋਕ ਅਜੇ ਵੀ ਹਸਪਤਾਲਾਂ ਦੇ ਵਿੱਚ ਦਾਖਲ ਨੇ ਤੇ ਉੱਥੇ ਹੀ ਪੁਲਿਸ ਸ਼ਰਾਬ ਤਸਕਰਾਂ ਦੇ ਖਿਲਾਫ ਸਖਤ ਐਕਸ਼ਨ ਲੈਂਦੀ ਨਜ਼ਰ ਆ ਰਹੀ ਹੈ। ਉੱਥੇ ਹੀ ਪਿੰਡ ਟੌਂਗ 'ਚ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਮਜੀਠਾ ਸ਼ਰਾਬ ਕਾਂਡ 'ਚ ਮਾਰੇ ਗਏ ਲੋਕਾਂ ਦੇ ਪਰਿਵਾਰਾਂ ਨੂੰ ਮੁਆਵਜ਼ੇ ਦੇ ਚੈੱਕ ਵੰਡੇ ਨੇ ਤੇ ਨਾਲ ਹੀ ਜ਼ਹਿਰੀਲੀ ਸ਼ਰਾਬ ਵੇਚ ਕੇ ਕਈ ਘਰਾਂ ਦੀਆਂ ਖੁਸ਼ੀਆਂ ਉਜਾੜਨ ਵਾਲਿਆਂ ਨੂੰ ਕਿਸੇ ਵੀ ਕੀਮਤ ਤੇ ਨਾ ਬਖਸ਼ਣ ਦੀ ਗੱਲ ਕਹੀ ਹੈ।
ਪਰਿਵਾਰਾਂ ਨੂੰ ਹੌਸਲਾ ਵੀ ਦਿੱਤਾ, ਪਰਿਵਾਰਾਂ ਨੂੰ ਗਲੇ ਵੀ ਲਗਾਇਆ ਔਰ ਪਰਿਵਾਰਾਂ ਨੂੰ ਕਿਹਾ ਕਿ ਤੁਹਾਨੂੰ 10 ਲੱਖ ਰੁਪਈਆ ਪਰ ਪਰਿਵਾਰ ਦੇ ਹਿਸਾਬ ਨਾਲ ਅਸੀਂ ਮਦਦ ਕਰਾਂਗੇ। 2 ਲੱਖ ਰੁਪਈਆ ਜਿਹੜੇ ਇਲਾਜ ਅਧੀਨ ਹੈ ਉਹਨਾਂ ਨੂੰ ਕਰਾਂਗੇ। ਸਾਰੇ ਪਰਿਵਾਰਾਂ ਨੂੰ ਉਹਨਾਂ ਦੇ ਇੱਕ ਇੱਕ ਜੀਅ ਨੂੰ ਨੌਕਰੀ ਦੇਵਾਂਗੇ। ਉਹਨਾਂ ਦੇ ਬੱਚੇ ਜਿਹੜੇ ਕਈ ਸਾਡੇ ਮਜ਼ਦੂਰ ਵੀਰ ਜਿਹੜੇ ਉਹਨਾਂ ਦੇ ਚਾਰ ਚਾਰ ਬੱਚੇ ਆ, ਛੋਟੇ ਛੋਟੇ ਬੱਚੇ ਆ, ਉਹਨਾਂ ਨੂੰ ਪੜ੍ਹਾਉਣ ਦਾ ਵੀ ਪ੍ਰਬੰਧ ਕਰਾਂਗੇ।
ਦੱਸ ਦਈਏ ਕਿ ਜ਼ਹਿਰੀਲੀ ਸ਼ਰਾਬ ਦੇ 16 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਅੰਮ੍ਰਿਤਸਰ ਦੇ ਜ਼ਿਲ੍ਹਾ ਅਦਾਲਤ ਦੇ ਵਿੱਚ ਮੁਲਜ਼ਮਾਂ ਨੂੰ ਪੇਸ਼ ਕੀਤਾ ਗਿਆ, ਜਿਸ ਦੇ ਵਿੱਚ ਅਦਾਲਤ ਨੇ ਸਾਰੇ ਮੁਲਜ਼ਮਾਂ ਨੂੰ 2 ਦਿਨਾਂ ਦੇ ਰਿਮਾਂਡ ਤੇ ਭੇਜਿਆ।
ਦੱਸ ਦਈਏ ਕਿ ਹੁਣ ਤੱਕ ਪੁਲਿਸ ਨੇ ਪ੍ਰਭਜੀਤ ਸਿੰਘ, ਕੁਲਬੀਰ ਸਿੰਘ, ਗੁਰਮੀਤ ਸਿੰਘ, ਸਾਹਿਬ ਸਿੰਘ, ਗੁਰਜੰਟ ਸਿੰਘ, ਸਿਕੰਦਰ ਸਿੰਘ, ਨਿੰਦਰ ਕੌਰ, ਪਰਮਜੀਤ ਸਿੰਘ, ਸੁੰਦਰ, ਸਾਹਿਬ ਸਿੰਘ, ਨਵਦੀਪ ਸਿੰਘ, ਅਰੁਣ, ਅਰਵਿੰਦਰ ਕੁਮਾਰ, ਪੰਕਜ ਕੁਮਾਰ, ਰਵਿੰਦਰ ਕੁਮਾਰ ਜੈਨ, ਰਾਜੀਵ ਕੁਮਾਰ ਨੂੰ ਗ੍ਰਿਫਤਾਰ ਕੀਤਾ ਹੈ। ਹੁਣ ਦੇਖਣਾ ਹੋਵੇਗਾ ਕਿ ਜ਼ਹਿਰੀਲੀ ਸ਼ਰਾਬ ਦੇ ਨਾਲ ਕਈ ਲੋਕਾਂ ਨੂੰ ਸਿਵਿਆਂ ਦੇ ਰਸਤੇ ਤੋਰਨ ਵਾਲੇ ਮੁਲਜ਼ਮਾਂ ਨੂੰ ਕੀ ਸਜ਼ਾ ਮਿਲਦੀ ਹੈ। ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਅੰਮ੍ਰਿਤਸਰ ਤੋਂ ਰਾਜੀਵ ਸ਼ਰਮਾ ਤੇ ਅਮਿਤ ਸ਼ਰਮਾ ਦੀ ਰਿਪੋਰਟ, news18 Punjab.
ਤਾਂ ਮਜੀਠਾ ਦੇ ਵਿੱਚ ਵਾਪਰੇ ਜ਼ਹਿਰੀਲੀ ਸ਼ਰਾਬ ਕਾਂਡ ਤੋਂ ਬਾਅਦ ਹੁਣ ਪੁਲਿਸ ਵੀ ਐਕਸ਼ਨ ਦੇ ਵਿੱਚ ਨਜ਼ਰ ਆ ਰਹੀ ਹੈ, ਜਿੱਥੇ ਪੁਲਿਸ ਨੇ ਸੂਬੇ ਭਰ ਦੇ ਵਿੱਚ ਛਾਪੇਮਾਰੀ ਕਰਕੇ ਸ਼ਰਾਬ ਤਸਕਰਾਂ ਨੂੰ ਸਲਾਖਾਂ ਦੇ ਪਿੱਛੇ ਭੇਜਿਆ।
ਮਜੀਠਾ ਦੇ ਵਿੱਚ ਜ਼ਹਿਰੀਲੀ ਸ਼ਰਾਬ ਨੇ ਕਈ ਲੋਕਾਂ ਨੂੰ ਮੌਤ ਦੀ ਨੀਂਦ ਸੁਲਾ ਦਿੱਤਾ ਹੈ, ਜਿਸ ਤੋਂ ਸਬਕ ਲੈਂਦਿਆਂ ਹੋਇਆ ਪੰਜਾਬ ਪੁਲਿਸ ਨੇ ਨਾਜਾਇਜ਼ ਸ਼ਰਾਬ ਦਾ ਧੰਦਾ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਤੇ ਵੱਖ-ਵੱਖ ਜ਼ਿਲ੍ਹਿਆਂ ਤੋਂ ਲਾਹਣ ਬਰਾਮਦ ਕਰ ਉਸ ਨੂੰ ਨਸ਼ਟ ਕਰ ਦਿੱਤਾ ਹੈ। ਨਾਲ ਹੀ ਕਈ ਮੁਲਜ਼ਮਾਂ ਨੂੰ ਵੀ ਸਲਾਖਾਂ ਦੇ ਪਿੱਛੇ ਭੇਜਿਆ ਹੈ। ਤਸਵੀਰਾਂ ਨੇ ਅਜਨਾਲਾ ਪੁਲਿਸ ਤੇ ਐਕਸਾਈਜ਼ ਵਿਭਾਗ ਦੇ ਸਾਂਝੇ ਐਕਸ਼ਨ ਦੀਆਂ, ਜਿੱਥੇ ਪੁਲਿਸ ਨੇ ਅਜਨਾਲਾ ਦੇ ਪਿੰਡ ਨੰਗਲ ਵੰਝਾਵਾਲਾ ਅਤੇ ਫਤਿਹਵਾਲ ਦੇ ਵਿੱਚ ਰੇਡ ਕਰ 7 ਡਰਮ, 1260 ਕਿਲੋ ਲਾਹਣ, 100 ਬੋਤਲਾਂ ਨਾਜਾਇਜ਼ ਸ਼ਰਾਬ ਅਤੇ ਇੱਕ ਚਾਲੂ ਭੱਠੀ ਬਰਾਮਦ ਕੀਤੀ ਹੈ।
ਆ ਜਿਹੜੀ ਅਲਕੋਹਲ ਜਾਂ ਨਜਾਇਜ਼ ਸ਼ਰਾਬ ਲੋਕਾਂ ਦੀ ਵਿਕਰੀ ਹੋ ਰਹੀ ਪਿੰਡਾਂ ਦੇ ਵਿੱਚ, ਨੰਗਲਵੰਜਾ ਤੇ ਫੱਤੇਵਾਲ ਪਿੰਡ, ਦੋ ਪਿੰਡਾਂ 'ਚ ਅਸੀਂ ਰੇਡ ਕਰਕੇ ਸਰਚ ਕੀਤੀ ਆ, ਜੋ ਕਾਫੀ ਮਾਤਰਾ 'ਚ ਸਾਡੀਆਂ ਟੀਮਾਂ ਨੂੰ ਰਿਕਵਰੀ ਹੋਈ ਹੈ, ਜਿਹਦੇ ਵਿੱਚ 7 ਡਰਮ ਲਾਹਣ ਦੇ ਆ ਜੀ, 1260 ਕਿਲੋ ਬਣਦੀ ਟੋਟਲ ਲਾਹਣ। ਇਸ ਤੋਂ ਇਲਾਵਾ 100 ਬੋਤਲ ਹੈ ਸ਼ਰਾਬ ਦੀ ਤੇ ਜਿਹੜੀ 75,000 ਮਿਲੀ MG ਬਣਦੀ ਹੈ ਜੀ। ਇਸ ਤੋਂ ਇਲਾਵਾ ਇੱਕ ਭੱਠੀ, ਚਾਲੂ ਭੱਠੀ ਦੇ ਨਾਲ ਡਰਮ ਤੇ ਨਾਲ ਉਹਦੀ ਸ਼ਰਾਬ ਦੀ ਰਿਕਵਰੀ ਹੋਈ ਹੈ ਜੀ।
ਉੱਥੇ ਹੀ ਪੁਲਿਸ ਨੇ ਇੱਕ ਮੁਲਜ਼ਮ ਨੂੰ ਵੀ ਗ੍ਰਿਫਤਾਰ ਕਰ ਫਰਾਰ ਸ਼ਰਾਬ ਤਸਕਰਾਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ।
ਦੋਸ਼ੀ ਜਿਹੜਾ ਮੇਨ ਉਹ ਫੜ ਲਿਆ ਵਾ, ਅਰੈਸਟ ਕਰ ਲਿਆ। ਬਾਕੀ ਜਿਹੜੇ ਕੁਝ ਭੱਜ ਗਏ ਨੇ ਘਰਾਂ ਤੋਂ, ਉਹਨਾਂ ਦੇ ਪਿੱਛੇ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਵਾ। ਤੇ ਇਹ ਅਜਿਹੇ ਤਸਕਰਾਂ ਦੇ ਜਿਹੜੇ ਸ਼ਰਾਬ ਨਜਾਇਜ਼ ਵੇਚਦੇ ਆ, ਜਿਨ੍ਹਾਂ ਦੇ ਨਾਲ ਲੋਕਾਂ ਦਾ ਨੁਕਸਾਨ ਵੀ ਹੋ ਸਕਦਾ, ਇਹਨਾਂ ਤੇ ਸਾਡੀ ਸਖਤੀ ਨਾਲ ਪਹਿਲਾਂ ਵੀ ਸਾਡਾ ਆਪਰੇਸ਼ਨ ਚੱਲਦੇ ਰਹੇ ਨੇ। ਪਹਿਲਾਂ ਵੀ ਅਸੀਂ ਇਹਨਾਂ ਦੇ ਖਿਲਾਫ ਇਕੱਠੇ ਕੰਬਾਈਨਡ ਐਕਸਾਈਜ਼ ਨਾਲ ਜਾਂ ਇਕੱਲੇ ਵੀ ਰੇਡ ਕਰਕੇ ਕਾਰਵਾਈ ਕਰਦੇ ਰਹੇ। ਹੁਣ ਵੀ ਇਹਨਾਂ ਦੇ ਖਿਲਾਫ ਸਾਡੀ ਸਖਤੀ ਨਾਲ ਕਾਰਵਾਈ ਹੁੰਦੀ ਰਹੇ।
ਅਤੇ ਦੂਜੀ ਤਸਵੀਰ ਮੋਗਾ ਦੇ ਚੱਕਤਾਰੇਵਾਲਾ ਪਿੰਡ ਤੋਂ ਸਾਹਮਣੇ ਆਈ ਹੈ, ਜਿੱਥੇ ਸਤਲੁਜ ਦਰਿਆ ਦੇ ਵਿੱਚੋਂ ਧਰਮਕੋਟ ਪੁਲਿਸ ਨੇ 25,000 ਲੀਟਰ ਲਾਹਨ ਬਰਾਮਦ ਕੀਤੀ। ਇਹ ਕਾਰਵਾਈ ਪੁਲਿਸ ਨੇ ਐਕਸਾਈਜ਼ ਵਿਭਾਗ ਦੇ ਨਾਲ ਮਿਲ ਕੇ ਕੀਤੀ ਹੈ, ਜਿਸ ਦੇ ਵਿੱਚ ਲਾਹਨ ਨੂੰ ਨਸ਼ਟ ਕਰ ਅਣਪਛਾਤਿਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਜ਼ਿਕਰਯੋਗ ਹੈ ਕਿ ਮਜੀਠਾ ਸ਼ਰਾਬ ਕਾਂਡ ਤੋਂ ਬਾਅਦ ਪੁਲਿਸ ਨੇ ਸ਼ਰਾਬ ਮਾਫੀਆਵਾਂ ਦੇ ਖਿਲਾਫ ਐਕਸ਼ਨ ਤੇਜ਼ ਕਰ ਦਿੱਤਾ ਹੈ। ਅੰਮ੍ਰਿਤਸਰ ਤੋਂ ਅਮਿਤ ਸ਼ਰਮਾ ਅਤੇ ਮੋਗਾ ਤੋਂ ਦੀਪਕ ਸਿੰਗਲਾ, news18 Punjab.
ਮਜੀਠਾ ਸ਼ਰਾਬ ਕਾਂਡ ਦੇ ਵਿੱਚ ਗ੍ਰਿਫਤਾਰ ਪਿਓ ਪੁੱਤ ਦੀ ਪੇਸ਼ੀ ਹੋਈ ਹੈ। ਪੁਲਿਸ ਨੇ ਦੋਵਾਂ ਨੂੰ ਅੰਮ੍ਰਿਤਸਰ ਕੋਰਟ ਦੇ ਵਿੱਚ ਪੇਸ਼ ਕੀਤਾ। ਮੁਲਜ਼ਮਾਂ ਦਾ 5 ਦਿਨਾਂ ਦਾ ਰਿਮਾਂਡ ਮਿਲਿਆ। ਪੁਲਿਸ ਨੇ ਦੋਵਾਂ ਨੂੰ ਦਿੱਲੀ ਤੋਂ ਦਰਅਸਲ ਗ੍ਰਿਫਤਾਰ ਕੀਤਾ ਸੀ। ਦਿੱਲੀ ਤੋਂ ਮਿਥੇਨੋਲ ਦੀ ਸਪਲਾਈ ਕਰਦੇ ਸਨ ਇਹ ਮੁਲਜ਼ਮ। ਰਿਸ਼ਵ ਜੈਨ ਤੇ ਰਵਿੰਦਰ ਜੈਨ ਵਜੋਂ ਉਹਨਾਂ ਦੀ ਪਹਿਚਾਣ ਹੋਈ ਹੈ। ਮੁੱਖ ਮੁਲਜ਼ਮ ਸਾਹਿਬ ਸਿੰਘ ਦੇ ਦਰਅਸਲ ਦੋਵੇਂ ਕਰੀਬੀ ਸਨ, ਜਿਨ੍ਹਾਂ ਨੂੰ ਕਿ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਤਾਂ ਅਦਾਲਤ ਨੇ ਮੁਲਜ਼ਮਾਂ ਦਾ 5 ਦਿਨਾਂ ਦਾ ਰਿਮਾਂਡ ਦਿੱਤਾ ਹੈ। ਪੁਲਿਸ ਨੇ ਦੋਵਾਂ ਨੂੰ ਦਰਅਸਲ ਦਿੱਲੀ ਤੋਂ ਗ੍ਰਿਫਤਾਰ ਕੀਤਾ ਸੀ। ਤਾਂ ਇਸ ਰਿਮਾਂਡ ਦੇ ਦੌਰਾਨ ਹੋਰ ਵੀ ਕਈ ਵੱਡੇ ਖੁਲਾਸੇ ਹੋ ਸਕਦੇ ਨੇ।
ਇਹ ਜੀ ਦੋ ਵਾਰ ਪੇਸ਼ ਕੀਤੇ ਗਏ, ਜਿਹੜੇ ਅਸੀਂ ਦਿੱਲੀ ਤੋਂ ਲਿਆਂਦੇ ਸੀ, 5 ਦਿਨ ਦਾ ਰਿਮਾਂਡ ਲਿਆ ਸੀ।
ਸਰ, ਆਪਣਾ ਕਿਹੜੇ ਕੇਸ 'ਚ ਲੈ ਕੇ ਆਂਦਾ ਗਿਆ ਇਹਨੂੰ?
ਜੀ, ਜਿਹੜਾ ਉਹੀ 42/25 ਜਿਹੜੇ ਆ ਅਲਕੋਹਲ ਦੇ ਨਾਲ ਟ੍ਰੈਜਡੀ ਹੋਈ ਸੀ।
ਇਹਨਾਂ ਨੇ ਐਡਮਿਟ ਕੀਤਾ ਹੈ ਕਿ ਮੈਥਨੋਲ ਇਹਨਾਂ ਨੇ ਹੀ ਵੇਚੀ।
ਜੀ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਡਿਸਕਲੋਜ਼ ਤੁਹਾਨੂੰ ਸਾਰੇ ਸਾਹਮਣੇ ਨਹੀਂ ਕਰ ਸਕਦੇ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ?
5 days. Thank you.
ਠੀਕ ਹੈ ਸਰ।
ਇੱਕ ਮਿੰਟ ਸਰ, ਸਰ।
ਰੁਖ ਕਰਾਂਗੇ ਅਗਲੀ ਖਬਰ ਦਾ। ਜੰਮੂ ਕਸ਼ਮੀਰ ਦੇ ਵਿੱਚ ਸ਼ਹੀਦ ਅਗਨੀਵੀਰ ਦੀ ਮ੍ਰਿਤਕ ਦੇਹ ਅੱਜ ਪਿੰਡ ਪਹੁੰਚੇਗੀ। ਸਰਕਾਰੀ ਸਨਮਾਨਾਂ ਦੇ ਨਾਲ ਅੰਤਮ ਸੰਸਕਾਰ ਕੀਤਾ ਜਾਵੇਗਾ। ਫਰੀਦਕੋਟ ਦੇ ਪਿੰਡ ਕੋਠੇ ਚਹਿਲ ਦੇ 22 ਸਾਲਾ ਆਕਾਸ਼ਦੀਪ ਦੀ ਮੌਤ ਹੋਈ ਸੀ। 1.75 ਸਾਲ ਪਹਿਲਾਂ ਸਿੱਖ ਰੈਜੀਮੈਂਟ ਦੇ ਵਿੱਚ ਭਰਤੀ ਹੋਇਆ ਸੀ। ਜੰਮੂ ਦੇ ਵਿੱਚ ਡਿਊਟੀ ਤੇ ਤਾਇਨਾਤ ਸੀ ਆਕਾਸ਼ਦੀਪ ਸਿੰਘ। ਪਰਿਵਾਰ ਸਮੇਤ ਪਿੰਡ ਦੇ ਵਿੱਚ ਮਾਤਮ ਦਾ ਮਾਹੌਲ ਹੈ। ਛੁੱਟੀਆਂ ਬਿਤਾ ਕੇ 20 ਅਪ੍ਰੈਲ ਨੂੰ ਦਰਅਸਲ ਘਰੋਂ ਵਾਪਸ ਆਇਆ ਸੀ ਆਕਾਸ਼ਦੀਪ। ਪਰਸੋਂ ਰਾਤ ਨੂੰ ਹੀ ਪਰਿਵਾਰ ਦੇ ਨਾਲ ਗੱਲ ਹੋਈ ਸੀ। ਕੱਲ ਸਵੇਰੇ ਮੌਤ ਦੀ ਖਬਰ ਮਿਲੀ। ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਘਰ ਪਹੁੰਚ ਕੇ ਪਰਿਵਾਰ ਦੇ ਨਾਲ ਦੁੱਖ ਵੰਡਾਇਆ। ਹਾਲਾਂਕਿ ਸ਼ਹੀਦ ਅਗਨੀਵੀਰ ਦੇ ਮੌਤ ਦੇ ਕਾਰਨਾਂ ਬਾਰੇ ਅਜੇ ਕੋਈ ਵੀ ਜਾਣਕਾਰੀ ਨਹੀਂ ਮਿਲੀ।
ਇਹ ਬੇਟਾ 1.75 2 ਸਾਲ ਤੋਂ ਭਰਤੀ ਹੋਇਆ ਸੀਗਾ ਅਗਨੀਵੀਰ ਚ ਤੇ ਬਹੁਤ ਹੀ ਖੁਸ਼ੀ ਸੀਗੀ ਵੀ ਚਲੋ ਵੀ ਸਾਡੇ ਵੀ ਇੱਥੋਂ ਕੋਠਿਆਂ ਦੇ ਪਰਿਵਾਰ ਦੇ ਵਿੱਚੋਂ ਮਤਲਬ ਕਿ ਵੀ ਬੱਚਾ ਫੌਜ ਦੇ ਵਿੱਚ ਗਿਆ। ਤੇ ਅੱਜ ਸਵੇਰ 10 ਵਜੇ ਸਾਨੂੰ ਇਹ ਜਦੋਂ ਮੰਦਭਾਗੀ ਘਟਨਾ ਦਾ ਪਤਾ ਲੱਗਿਆ ਤੇ ਬਹੁਤ ਹੀ ਜ਼ਿਆਦਾ ਦੁੱਖ ਹੋਇਆ ਤੇ ਗਰਵ ਵੀ ਹੈ ਇਸ ਗੱਲ ਤੇ, ਦੁੱਖ ਵੀ ਹੈ ਗੱਭਰੂ ਪੁੱਤ ਜਾਣ ਤੇ।
ਸਾਡਾ ਸਾਥੀ ਸੀ, ਉਹਦਾ ਬੇਟਾ ਸੀ। ਰਾਤ 10:30 ਵਜੇ ਇਹਨਾਂ ਨੂੰ ਪਤਾ ਲੱਗਿਆ। ਬੜੀ ਦੁੱਖ ਦੀ ਗੱਲ ਹੈ, ਬਹੁਤ ਦੁੱਖ ਦੀ ਗੱਲ, ਬਹੁਤ ਦੁੱਖ ਦੀ ਗੱਲ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਝੋਨੇ ਦੀ ਫਸਲ ਦੀ। ਪੰਜਾਬ ਦੇ ਵਿੱਚ ਅੱਜ ਤੋਂ ਝੋਨੇ ਦੀ ਸਿੱਧੀ ਬਿਜਾਈ ਦੀ ਸ਼ੁਰੂਆਤ ਹੋ ਗਈ ਹੈ। ਇਸ ਵਾਰ ਮਾਨ ਸਰਕਾਰ ਦਾ ਨਵਾਂ ਟੀਚਾ ਇਸ ਸਾਉਣੀ ਸੀਜ਼ਨ ਦੇ ਵਿੱਚ 5 ਲੱਖ ਏਕੜ ਦੇ ਵਿੱਚ DSR technology ਦੀ ਵਰਤੋਂ ਕਰਕੇ ਝੋਨਾ ਬੀਜਣ ਦਾ ਹੈ।
ਪੰਜਾਬ 'ਚ ਝੋਨੇ ਦੀ ਸਿੱਧੀ ਬਿਜਾਈ ਵੀਰਵਾਰ ਤੋਂ ਸ਼ੁਰੂ ਹੋ ਗਈ। ਸਰਕਾਰ ਨੇ 5 ਲੱਖ ਏਕੜ 'ਚ ਝੋਨੇ ਦੀ ਸਿੱਧੀ ਬਿਜਾਈ ਕਰਨ ਦਾ ਟੀਚਾ ਮਿੱਥਿਆ ਤੇ ਕਿਸਾਨਾਂ ਨੂੰ ਉਤਸ਼ਾਹਿਤ ਕਰਨ ਲਈ 1500 ਰੁਪਏ ਪ੍ਰਤੀ ਏਕੜ ਦੀ ਵਿੱਤੀ ਮਦਦ ਦਾ ਵੀ ਐਲਾਨ ਕੀਤਾ ਹੈ। ਪਿਛਲੀ ਵਾਰ ਸਰਕਾਰ ਨੇ ਝੋਨੇ ਦੀ ਸਿੱਧੀ ਬਿਜਾਈ ਕਰਨ ਵਾਲੇ ਕਿਸਾਨਾਂ ਨੂੰ 29 ਕਰੋੜ ਰੁਪਏ ਵੰਡੇ ਸੀ, ਜਦਕਿ ਇਸ ਵਾਰ ਇਸ ਯੋਜਨਾ ਲਈ 40 ਕਰੋੜ ਰੁਪਏ ਰਾਖਵੇਂ ਰੱਖੇ ਗਏ ਨੇ। ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਰਵਾਇਤੀ ਝੋਨੇ ਅਤੇ ਸਿੱਧੀ ਬਿਜਾਈ ਵਾਲੇ ਝੋਨੇ ਦੀ ਪੈਦਾਵਾਰ 'ਚ ਫਰਕ ਵੀ ਦੱਸਿਆ।
ਕੁਇੰਟਲ ਦੇ ਤਕਰੀਬਨ ਕੋਈ 2 ਕੁਇੰਟਲ ਵੱਧ ਵੀ ਝਾੜ ਕਈ ਜ਼ਿਮੀਂਦਾਰ ਦੱਸਦੇ ਆ, ਜਿਨ੍ਹਾਂ ਨੂੰ ਬੀਜਣ ਦਾ ਥੋੜ੍ਹਾ ਜਿਹਾ ਤਜਰਬੇ ਨਾਲ ਹੋ ਗਿਆ, ਬੀਜ ਠੀਕ ਪਾਉਂਦੇ ਆ, ਵੱਧ ਨਹੀਂ ਪਾਉਂਦੇ। ਪਹਿਲਾਂ ਕਈ ਵਾਰੀ ਬਹੁਤਾ ਸੰਘਣਾ ਵੀ ਬੀਜਿਆ ਗਿਆ, ਉਸ ਕਰਕੇ ਥੋੜ੍ਹਾ ਮੋਟਾ ਹੋਇਆ। ਇਹ 3-4 ਸਾਲਾਂ ਤੋਂ ਸਿਲਸਿਲਾ ਚੱਲ ਰਿਹਾ।
ਉਧਰ ਪਰਾਲੀ ਪ੍ਰਬੰਧਨ ਲਈ ਵੀ ਪੰਜਾਬ ਸਰਕਾਰ ਨੇ ਨਵੀਂ ਕੈਪੀਟਲ ਸਬਸਿਡੀ ਯੋਜਨਾ ਲਾਗੂ ਕੀਤੀ ਹੈ, ਜਿਸ ਦੇ ਤਹਿਤ ਪਰਾਲੀ ਆਧਾਰਿਤ ਬੋਇਲਰ ਲਾਉਣ ਤੇ 1 ਕਰੋੜ ਰੁਪਏ ਦੀ ਸਬਸਿਡੀ ਮਿਲੇਗੀ ਤੇ ਇਸ ਯੋਜਨਾ ਨਾਲ ਜਿੱਥੇ ਪਰਾਲੀ ਪ੍ਰਦੂਸ਼ਣ ਤੇ ਰੋਕ ਲੱਗੇਗੀ ਤਾਂ ਉੱਥੇ ਰੁਜ਼ਗਾਰ ਦੇ ਮੌਕੇ ਵੀ ਪੈਦਾ ਹੋਣਗੇ।
ਤੁਸੀਂ ਨਵਾਂ ਸਟੀਮ ਬੋਇਲਰ ਲਗਾਓ, ਨਵਾਂ ਸਟੀਮ ਬੋਇਲਰ ਦੇ ਨਾਲ ਲਾਣ ਦੇ ਨਾਲ ਅਸੀਂ ਤੁਹਾਨੂੰ 1 ਕਰੋੜ ਰੁਪਏ ਦੀ ਸਬਸਿਡੀ ਦੇਵਾਂਗੇ, ਡਬਲ, ਪੁਰਾਣੇ ਨਾਲੋਂ ਡਬਲ ਸਬਸਿਡੀ ਦੇਵਾਂਗੇ। ਉਹਦੇ ਵਿੱਚ ਕੀ ਹੋਊ? ਜੇ 8 ਟਨ ਦਾ ਬੋਇਲਰ ਹੈ ਤਾਂ 1 ਕਰੋੜ ਰੁਪਈਆ ਸਬਸਿਡੀ ਹੋਊਗੀ ਤੇ ਜੇ 8 ਟਨ ਤੋਂ ਵੱਧ ਹੈ ਤਾਂ ਕੈਲਕੂਲੇਟ ਹੋ ਕੇ ਜਿਵੇਂ ਮੰਨ ਲਓ 16 ਟਨ ਦਾ ਹੋ ਗਿਆ ਤਾਂ 2 ਕਰੋੜ ਸਬਸਿਡੀ ਹੋ ਜੂ। ਜੇ 8 ਟਨ ਤੋਂ ਘੱਟ ਕੇ ਮੰਨ ਲਓ ਕਿਸੇ ਨੇ 4 ਟਨ ਦਾ ਲਾਇਆ ਤਾਂ 50 ਲੱਖ ਸਬਸਿਡੀ ਹੋ ਜੂ। ਇਹ ਕੈਪੀਟਲ ਸਬਸਿਡੀ ਹੈ ਜਿਹੜੀ ਵਿਦਆਊਟ ਐਨੀ ਕੋਈ ਕਿਸ਼ਤਾਂ 'ਚ ਨਹੀਂ, ਇੱਕ ਮੁਸ਼ਤ ਅਸੀਂ ਸਬਸਿਡੀ ਉਹਨਾਂ ਨੂੰ ਦੇਵਾਂਗੇ।
ਸਰਕਾਰ ਦੇ ਐਲਾਨ ਵਿਚਾਲੇ ਝੋਨੇ ਦੀ ਬਿਜਾਈ ਤੋਂ ਪਹਿਲਾਂ ਹੀ ਕਣਕ ਦੀ ਨਾੜ ਨੂੰ ਸਾੜਨ ਦੀਆਂ ਘਟਨਾਵਾਂ ਵੱਧ ਚੁੱਕੀਆਂ ਨੇ। ਇਸ ਸਾਲ 14 ਮਈ ਤੱਕ ਦੇ ਅੰਕੜਿਆਂ ਮੁਤਾਬਕ ਸੂਬੇ 'ਚ ਨਾੜ ਸਾੜਨ ਦੇ 6244 ਮਾਮਲੇ ਸਾਹਮਣੇ ਆ ਚੁੱਕੇ ਨੇ, ਜਿਨ੍ਹਾਂ 'ਚੋਂ ਅੰਮ੍ਰਿਤਸਰ 'ਚ 676, ਗੁਰਦਾਸਪੁਰ 'ਚ 562, ਮੋਗਾ 'ਚ 474, ਬਠਿੰਡਾ 'ਚ 472, ਫਿਰੋਜ਼ਪੁਰ 'ਚ 452, ਸੰਗਰੂਰ 'ਚ 431 ਅਤੇ ਤਰਨਤਾਰਨ 'ਚ 408 ਥਾਵਾਂ ਤੇ ਨਾੜ ਨੂੰ ਅੱਗ ਲਾਈ ਗਈ ਹੈ। ਹਾਲਾਂਕਿ ਇਹ ਅੰਕੜੇ ਪਿਛਲੇ ਸਾਲਾਂ ਦੇ ਮੁਕਾਬਲੇ ਘੱਟ ਨੇ। ਇਸ ਸਾਲ 2025 'ਚ 6244 ਮਾਮਲੇ ਸਾਹਮਣੇ ਆਏ, ਜਦਕਿ 2024 'ਚ 7832, 2023 'ਚ 8742 ਅਤੇ 2022 'ਚ 14,117 ਥਾਵਾਂ ਤੇ ਨਾੜ ਨੂੰ ਅੱਗ ਲਾਈ ਗਈ ਸੀ। ਜ਼ਿਕਰਯੋਗ ਹੈ ਕਿ ਝੋਨੇ ਦੀ ਸਿੱਧੀ ਬਿਜਾਈ ਇੱਕ ਅਜਿਹੀ ਤਕਨੀਕ ਹੈ ਜਿਸ 'ਚ ਝੋਨੇ ਦੇ ਬੀਜ ਸਿੱਧੇ ਖੇਤ 'ਚ ਬੀਜੇ ਜਾਂਦੇ ਨੇ। ਇਸ ਤਰੀਕੇ ਨਾਲ ਪਾਣੀ ਦੀ ਵਰਤੋਂ ਘੱਟ ਹੁੰਦੀ ਹੈ ਤਾਂ ਉਧਰ ਮਜ਼ਦੂਰੀ ਵੀ ਘੱਟ।